ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਹਰਾਜ, ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹਾ ਪੈਂਦਾ ਇਸ ਪਿੰਡ ਨੂੰ, ਤੇ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ, ਨਾਲ ਨਾਲ ਚੰਗੇ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੋਕੜ ਗਾਂ ਹੈ, ਇਹਦੀ ਵੀਡੀਓ ਕਵਰ ਕਰਨ ਲੱਗੇ ਆ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਪਸ਼ੂਆਂ ਦੀ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਲੈਂਦੇ ਹਾਂ ਡਿਟੇਲ ਤੇ ਕਰਦੇ ਹਾਂ ਤੁਹਾਡੇ ਨਾਲ ਸਾਂਝੀ। ਆਓ ਜੀ ਬਾਈ ਜੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਮਨਪ੍ਰੀਤ ਸਿੰਘ ਹੈ ਜੀ।
ਮਨਪ੍ਰੀਤ ਸਿੰਘ। ਮਨਪ੍ਰੀਤ ਬਾਈ, ਆਪਣਾ ਮੋਬਾਈਲ ਨੰਬਰ ਦੱਸ ਦਿਓ।
95015 59522।
95015 59522। ਇਹ ਗਾਂ ਬਾਈ ਆਪਣੇ ਘਰ ਦੀ ਹੈ ਨਾ?
ਇਹ ਆਪਾਂ ਲਿਆਂਦੀ ਸੀ ਸੱਜਰੀ।
ਸੱਜਰ ਲਿਆਂਦੀ ਸੀ।
ਹਾਂਜੀ।
ਕਿੰਨਾ ਕੁ ਦੁੱਧ ਦਿੰਦੀ ਸੀ ਬਾਈ ਉਦੋਂ?
ਸੱਜਰ ਦਾ ਤਾਂ ਬਹੁਤ ਦਿੰਦੀ ਸੀ।
ਫੇਰ ਵੀ ਕਿੰਨਾ ਸੀ ਬਾਈ?
ਬਹੁਤ ਦਿੰਦੀ ਸੀ।
ਕੋਈ ਦੱਸਿਆ ਵੀ ਜਾਵੇ ਨਾ ਫਿਰ ਅਗਲਿਆਂ ਨੂੰ ਪਤਾ।
40 ਤੋਂ ਪਲੱਸ ਹੁੰਦੀ।
40 ਪਲੱਸ। ਤੇ ਹੁਣ ਬਾਈ ਕੀ ਮਤਲਬ ਕਿੰਨਾ ਕੁ ਦੁੱਧ ਆ ਇਹ ਥੱਲੇ?
ਹੁਣ ਬਾਈ ਇਹ ਥੱਲੇ 2.5 2.5 ਕਿਲੋ।
2.5 2.5 ਕਿਲੋ ਦੁੱਧ ਆ। ਤੇ ਸੀਮਨ ਵਗੈਰਾ ਨਹੀਂ ਭਰਾਇਆ ਇਹਦੇ, ਹੈਂ?
ਨਹੀਂ, ਇਹਦੇ ਪਰਸੋਂ ਵੀ ਭਰਾਇਆ, ਕੱਲ ਵੀ ਹੀਟ ਚ ਆਈ, ਅੱਜ ਵੀ ਹੀਟ ਚ ਆਈ।
ਅੱਜ ਵੀ ਹੀਟ ਚ ਆ, 2 ਦਿਨ ਸੀਮਨ ਭਰਾ ਤੇ ਆ।
ਹਾਂ, ਭਰਾ।
ਗਾਂ ਜੇ ਕੋਈ ਮਤਲਬ ਭਰਾਉਣਾ ਚਾਹਵੇ ਤਾਂ ਇੱਕ ਸੀਮਨ ਹੋਰ ਭਰਾ ਸਕਦਾ ਅੱਜ ਇਹਦੇ, ਜੇ ਕੋਈ ਵੀਰ ਲਿਜਾਂਦਾ ਤਾਂ। ਠੀਕ ਹੈ। ਤੇ ਕਿੰਨਾ ਕੁ ਚਿਰ ਹੋ ਗਿਆ ਬਾਈ ਸੂਈ ਨੂੰ?
ਸੂਈ ਨੂੰ ਹੋ ਗਏ 9 ਮਹੀਨੇ।
9 ਮਹੀਨੇ। ਠੀਕ ਆ ਬਾਈ। ਲਓ ਵੀ ਮਿੱਤਰੋ, 2.5 2.5 ਕਿਲੋ ਦੁੱਧ ਆ, ਜਾਤ ਕੁਆਲਿਟੀ ਬਹੁਤ ਆ ਗਾਂ ਦੀ, ਦੇਖ ਸਕਦੇ ਹੋ ਤੁਸੀਂ, ਚੰਗੀ ਕੁਆਲਿਟੀ ਆ। ਮੂੰਹ ਮੱਥਾ ਥਣ ਹਵਾਨਾ ਜੇ ਤੁਹਾਨੂੰ ਵਿਖਾਈਏ ਤਾਂ ਦੋਸਤੋ 40 ਪਲੱਸ, ਬਾਈ ਕਹਿੰਦਾ ਆਫ ਕੈਮਰਾ 45 ਲੀਟਰ ਇਹਨੇ ਦੁੱਧ ਕੱਢਿਆ ਕਰਮਾਂ ਵਾਲੀ ਨੇ। ਇਸ ਟਾਈਮ ਦੋਸਤੋ ਸਵੇਰ ਦਾ ਟਾਈਮ ਆ, ਚੋਈ ਵੀ ਆ, ਦੇਖ ਸਕਦੇ ਹੋ। ਮਿਲਕ ਵੇਨਾਂ ਹੀ ਤੁਹਾਨੂੰ ਦੱਸ ਦੇਣਗੀਆਂ ਵੀ ਦੁੱਧ ਕਰਮਾਂ ਵਾਲੀ ਨੇ ਕਿੰਨਾ ਕੁ ਕੱਢਿਆ। ਟਾਈਮ ਤੁਹਾਨੂੰ ਦੋਸਤੋ ਵਿਖਾ ਦਿੰਨੇ ਆ, ਟਾਈਮ ਦੇ ਹਿਸਾਬ ਨਾਲ ਤੁਸੀਂ ਜੱਜਮੈਂਟ ਕਰਿਓ। 8 ਵੱਜ ਕੇ ਤੇ 13 ਮਿੰਟ ਹੋਏ ਆ ਸੁਬਾਹ ਦੇ, ਦੇਖ ਸਕਦੇ ਹੋ ਤੁਸੀਂ।
ਚਵਾਈ ਹੋਈ ਹੈ।
ਤੇ ਚੁਆਈ ਇਹਦੀ ਹੋ ਚੁੱਕੀ ਆ। ਦੂਜੇ ਪਾਸਿਓਂ ਵੀ ਤੁਹਾਨੂੰ ਹਵਾਨਾ ਵਿਖਾਉਣੇ ਆ, ਬਾਕੀ ਤੁਹਾਨੂੰ ਤੋਰ ਕੇ ਵਿਖਾ ਦਿਆਂਗੇ। ਹਵਾਨਾ ਕਰਮਾਂ ਵਾਲੀ ਦਾ ਉੱਤੋਂ ਤਾਂ ਹੀ ਲੱਗਿਆ ਸੀਗਾ ਜਦੋਂ ਇਹ ਸੱਜਰ ਸੀ। ਤੇ ਦੇਖ ਸਕਦੇ ਹੋ ਦੋਸਤੋ, ਦੋਨਾਂ ਪਾਸਿਆਂ ਤੋਂ ਬਿਲਕੁਲ ਸੇਮ ਸਾਈਜ਼ ਆ ਹਵਾਨੇ ਦਾ ਤੇ ਥਣਾਂ ਦਾ। ਵਿੱਥ ਚੰਗੀ ਆ ਦੋਸਤੋ, ਤੇ ਮਿਲਕ ਵੇਨ ਇੱਧਰ ਵੀ ਮੋਟੀ ਲਾਸ ਵਰਗੀ ਤੁਸੀਂ ਦੇਖ ਸਕਦੇ ਹੋ, ਅੱਗੇ ਤਾਂ ਹੀ ਲੱਗੀ ਹੋਈ ਆ। ਤੇ 5 ਕਿਲੋ ਇਸ ਟਾਈਮ ਦੁੱਧ ਆ ਬਾਈ। ਘਰੇਲੂ ਪਸ਼ੂ ਬਾਈ ਹਰਾਂ ਦੇ ਹੈਗੇ ਆ, ਜ਼ਿਮੀਦਾਰ ਪਰਿਵਾਰ ਚੋਂ ਆ। ਤੇ ਤੋਰ ਕੇ ਦੋਸਤੋ ਤੁਹਾਨੂੰ ਦਿਖਾਵਾਂਗੇ ਇਹਨੂੰ। ਲਓ ਵੀ ਮਿੱਤਰੋ, ਬਹੁਤ ਵੱਡਾ ਹਵਾਨਾ ਤੇ ਕੱਦ ਕਾਠ ਬਹੁਤ ਆ ਕਰਮਾਂ ਵਾਲੀ ਦਾ। ਰੀੜ੍ਹ ਦੀ ਹੱਡੀ ਬਿਲਕੁਲ ਸਿੱਧੀ ਆ ਤੇ ਰਾਜੀ ਭਲੀ ਬਹੁਤ ਆ। ਗਾਂਹ ਲੈ ਚੱਲਦਾ, ਅੰਦਰੇ ਅੰਦਰ ਬਾਈ ਨੇ ਤੋਰ ਕੇ ਦਿਖਾਤੀ ਆ।
ਹਵਾਨਾ ਦੋਸਤੋ ਕਰਮਾਂ ਵਾਲੀ ਨੇ ਬਹੁਤ ਵੱਡਾ ਤਿਆਰ ਕਰਨਾ ਜਦੋਂ ਸੱਜਰ ਹੋਈ, ਦੇਖ ਸਕਦੇ ਹੋ ਤੁਸੀਂ। ਸਾਫ ਸੁਥਰਾ ਹਵਾਨਾ ਹੈ, ਦੋਵੇਂ ਲੜੀਆਂ ਇੱਕੋ ਜਿਹੀਆਂ ਤੇ ਥਣਾਂ ਹਵਾਨੇ ਦੀ ਕੁਆਲਿਟੀ ਤੁਹਾਨੂੰ ਦਿਖਾ ਹੀ ਦਿੱਤੀ ਸੀ, ਦੁਬਾਰਾ ਫੇਰ ਦਿਖਾ ਦੇਣਾ। ਬਹੁਤ ਸ਼ਾਨਦਾਰ ਥਣ ਲੱਗਿਆ ਦੋਸਤੋ, ਦੇਖ ਸਕਦੇ ਹੋ ਦੋਨਾਂ ਪਾਸਿਆਂ ਤੋਂ ਥਣਾਂ ਦਾ ਸਾਈਜ਼ ਗੈਪ ਬਿਲਕੁਲ ਇੱਕੋ ਜਿਹਾ ਤੇ ਮਿਲਕ ਵੇਨ ਤੋਂ ਮੋਟੀ ਲਾਸ ਵਰਗੀ ਦੋਨਾਂ ਪਾਸੇ। ਬਰੀਡ ਬਹੁਤ ਚੰਗੀ ਆ ਦੋਸਤੋ, ਕੱਦ ਕਾਠ ਬੜਾ ਹੈ, ਬਹੁਤ ਸ਼ਾਨਦਾਰ ਵਹਿੜ ਆ ਦੋਸਤੋ, ਦੇਖ ਸਕਦੇ ਹੋ ਤੁਸੀਂ। ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਇਹਦਾ ਜੀ?
ਮੁੱਲ ਇਹਦਾ 28,000।
28,000 ਚੋਂ ਮਾਣ ਤਾਨ ਹੋ ਜੂ ਬਾਈ? ਲਓ ਵੀ 28,000 ਮੁੱਲ ਆ, ਬਣਦਾ ਮਾਣ ਤਾਨ ਇਹਦੇ ਵਿੱਚੋਂ ਤੁਹਾਡਾ ਕੀਤਾ ਜਾਊਗਾ। ਜਿਸ ਵੀ ਮੇਰੇ ਵੀਰ ਨੂੰ ਇਹ ਗਾਂ ਪਸੰਦ ਆ, ਵਹਿੜ ਪਸੰਦ ਆ, ਤਾਂ ਦੂਜਾ ਸੂਆ ਇਹਨੇ ਸੂਈ ਵੀ ਆ, ਤੀਜੇ ਸੂਏ ਵਾਸਤੇ ਸੀਮਨ ਲੱਗਿਆ, ਰਵੇ ਨਾ ਰਵੇ ਉਹ ਤੁਹਾਡੀ ਕਿਸਮਤ ਆ। ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾਤਾ, ਇਸ ਨੰਬਰ ਤੇ ਤੁਸੀਂ ਬਾਈ ਜੀ ਹੋਰਾਂ ਨਾਲ ਸੰਪਰਕ ਕਰ ਲਿਓ ਤੇ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।